ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh patti ਅੱਜ ਤੁਹਾਡੇ ਨਾਲ ਗੱਲ ਕਰਾਂਗੇ ਬਰੋਕਲੀ ਦੇ ਫਾਇਦਿਆਂ ਬਾਰੇ, ਬਰੋਕਲੀ ਦੇ ਗੁਣਾਂ ਬਾਰੇ, ਕਿ ਬਰੋਕਲੀ ਦੀ ਸਬਜ਼ੀ ਜੋ ਗੋਭੀ ਦੀ ਇੱਕ ਕਿਸਮ ਹੈ, ਇਸ ਵਿੱਚ ਕਿਹੜੇ-ਕਿਹੜੇ ਗੁਣ ਹੁੰਦੇ ਹਨ ਅਤੇ ਸਾਡੇ ਸਰੀਰ ਵਾਸਤੇ ਕਿਵੇਂ ਲਾਭਦਾਇਕ ਹੈ। ਬਰੋਕਲੀ ਬਾਰੇ ਅੱਜ ਆਪਾਂ ਡਿਟੇਲ ਦੇ ਵਿੱਚ ਥੋੜ੍ਹੀ ਗੱਲਬਾਤ ਜਿਹੜੀ ਆ ਉਹ ਕਰਦੇ ਹਾਂ। ਬਰੋਕਲੀ ਵੀ ਜਿਵੇਂ ਆਪਾਂ ਇੱਕ ਦਿਨ ਮੂਲੀ ਜਾਂ ਕੱਲ੍ਹ ਸ਼ਲਗਮ ਦੀ ਗੱਲ ਕੀਤੀ ਸੀ ਨਾ, ਬਰੋਕਲੀ ਵੀ ਇੱਕ ਕਰੂਸੀਫੇਰਸ ਹੈ। ਗੋਭੀ, ਬਰਸੇਲ ਜਿਹੜੀਆਂ ਨੇ ਉਹਨਾਂ ਦੇ ਵਿੱਚ ਹੀ ਆਉਂਦੀ ਹੈ। ਇਸ ਵਿੱਚ ਵਿਟਾਮਿਨ, ਖਣਿਜ ਕਾਫੀ ਮਾਤਰਾ ਦੇ ਵਿੱਚ, ਐਂਟੀਆਕਸੀਡੈਂਟ ਜਿਹੜੇ ਆ ਹੁੰਦੇ ਨੇ ਚੰਗੀ ਵਧੀਆ ਮਾਤਰਾ ਦੇ ਵਿੱਚ। ਬਰੋਕਲੀ ਨਾ ਸਿਰਫ ਆਪਣੇ ਸਵਾਦ ਲਈ ਜਾਣੀ ਜਾਂਦੀ ਹੈ, ਸਗੋਂ ਇਸ ਵਿੱਚ ਸਿਹਤ ਵਾਸਤੇ ਵੀ ਬਹੁਤ ਜ਼ਿਆਦਾ ਲਾਭ ਹੁੰਦੇ ਹਨ, ਕਿ ਜਾਣੀ ਕਿ ਸਾਡੀ ਹੈਲਥ ਵਾਸਤੇ ਵੀ ਬਹੁਤ ਵਧੀਆ ਹੈਗੀ ਹੈ। ਸਾਡੀ ਸਿਹਤ ਵਾਸਤੇ ਇਹਦੇ ਖੁਰਾਕੀ ਤੱਤ ਜਿਹੜੇ ਸਾਨੂੰ ਦਿੰਦੀ ਹੈ, ਉਹਦੇ ਨਾਲ ਨਾਲ ਸਾਨੂੰ ਇਹ ਕਾਫੀ ਹੱਦ ਤੱਕ ਰੋਗਾਂ ਤੋਂ ਬਚਾ ਕੇ ਵੀ ਰੱਖਦੀ ਹੈ। ਇਸ ਕਰਕੇ ਅੱਜ ਆਪਾਂ ਬਰੋਕਲੀ ਬਾਰੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਬਰੋਕਲੀ ਤਾਜ਼ੀ ਮਿਲ ਜਾਂਦੀ ਹੈ। ਬਰੋਕਲੀ ਇੱਕ ਦੇ ਵਿੱਚ ਨਾ ਘੁਲਣਸ਼ੀਲ ਫਾਈਬਰ ਹੁੰਦਾ ਬਹੁਤ ਵਧੀਆ ਮਾਤਰਾ ਦੇ ਵਿੱਚ, ਅਤੇ ਇਸ ਵਿੱਚ ਰੋਗਾਣੂਨਾਸ਼ਕ ਅਤੇ ਸੋਜ ਵਿਰੋਧੀ ਫਾਇਦੇ ਵੀ ਹੁੰਦੀ ਹੈ, ਯਾਨੀ ਕਿ ਜਿਹੜੀਆਂ ਇਨਫਲਾਮੇਟਰੀ ਡਿਸੀਜ਼ ਨੇ, ਜਿਹੜੀਆਂ ਸੋਜ ਦੀਆਂ ਬਿਮਾਰੀਆਂ ਨੇ, ਉਹਨਾਂ ਵਾਸਤੇ ਵੀ ਬਰੋਕਲੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਐਂਟੀਆਕਸੀਡੈਂਟ ਜਿਹੜੇ ਇਹਦੇ ਵਿੱਚ ਬਹੁਤ ਵਧੀਆ ਹੁੰਦੇ ਨੇ। ਇਸ ਵਿੱਚ ਅਜਿਹੇ ਮਿਸ਼ਰਣ ਵੀ ਹੁੰਦੇ ਆ ਜੋ ਖਾਸ ਕਿਸਮ ਦੇ ਕੈਂਸਰ ਤੋਂ ਵੀ ਸਾਨੂੰ ਬਚਾ ਸਕਦੇ ਆ। ਇਸ ਕਰਕੇ ਬਰੋਕਲੀ ਜਿਹੜੀ ਆ ਇਹ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ। ਹੁਣ ਬਰੋਕਲੀ ਦੇ ਫਾਇਦਿਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਨਾ ਸੋਜ ਨੂੰ ਘੱਟ ਕਰਦੀ ਹੈ, ਐਂਟੀ ਇਨਫਲਾਮੇਟਰੀ ਜਿਹੜੀਆਂ ਕਰੋਨਿਕ ਡਿਸੀਜ਼ ਨੇ ਉਹਨਾਂ ਤੋਂ ਬਚਾ ਕੇ ਰੱਖਦੀ ਹੈ, ਕਿਉਂਕਿ ਬਰੋਕਲੀ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦੇ ਆ, ਜਿਹੜੀ ਸਾਡੇ ਸਰੀਰ ਦੇ ਵਿੱਚ ਸੈੱਲਾਂ ਦੇ ਨੁਕਸਾਨ ਨੂੰ ਬੇਅਸਰ ਕਰਦੀ, ਜਾਣੀ ਕਿ ਸੈੱਲ ਜਿਹੜੇ ਆ ਉਹਨਾਂ ਨੂੰ ਸਿਹਤਮੰਦ ਰੱਖਦੀ ਆ, ਉਹਨਾਂ ਨੂੰ ਨੁਕਸਾਨ ਨਹੀਂ ਹੁੰਦੀ ਅਤੇ ਸੋਜ ਨੂੰ ਘੱਟ ਕਰਦੀ ਅਤੇ ਪੁਰਾਣੀ ਬਿਮਾਰੀ ਤੋਂ ਬਚਾਉਂਦੀ ਹੈ, ਜਿਹੜੀਆਂ ਕਰੋਨਿਕ ਡਿਸੀਜ਼ ਨੇ ਸਾਡੀਆਂ ਉਹਨਾਂ ਤੋਂ ਬਚਾ ਕੇ ਰੱਖਦੀ ਹੈ, ਕਿਉਂਕਿ ਬਰੋਕਲੀ ਵਿੱਚ ਪਾਏ ਜਾਣ ਵਾਲੇ ਐਂਟੀਆਕਸੀਡੈਂਟ ਕੁਝ ਕਿਸਮ ਦੇ ਕੈਂਸਰ ਦੇ ਜੋਖਮਾਂ ਨੂੰ ਵੀ ਘੱਟ ਕਰ ਦਿੰਦੇ ਆ। ਹੁਣ ਦਿਲ ਦੀ ਸਿਹਤ ਵਾਸਤੇ ਇਹ ਬਹੁਤ ਵਧੀਆ। ਇਸ ਦੇ ਐਂਟੀ ਇਨਫਲਾਮੇਟਰੀ ਜਿਹੜੇ ਪ੍ਰਭਾਵ ਹੁੰਦੇ ਆ, ਇਸ ਕਰਕੇ ਬਰੋਕਲੀ ਸਾਡੇ ਦਿਲ ਦੀ ਸਿਹਤ ਵਿੱਚ ਵੀ ਸੁਧਾਰ ਕਰ ਸਕਦੀ ਹੈ। ਹੁਣ ਬਰੋਕਲੀ ਵਿੱਚ ਮੌਜੂਦ ਜਿਹੜੇ ਫਾਈਬਰ ਪੋਟਾਸ਼ੀਅਮ ਕੋਲੈਸਟਰੋਲ ਨੂੰ ਘਟਾ ਦਿੰਦੇ ਆ ਅਤੇ ਜਿਹੜੀਆਂ ਸਾਡੇ ਦਿਲ ਦੇ ਫੰਕਸ਼ਨ ਦੇ ਵਿੱਚ ਸੁਧਾਰ ਕਰਦੇ ਆ ਅਤੇ ਦਿਲ ਦੀਆਂ ਬਿਮਾਰੀਆਂ ਲੱਗਣ ਤੋਂ ਵੀ ਸਾਨੂੰ ਬਚਾ ਕੇ ਰੱਖਦੇ ਆ, ਯਾਨੀ ਕਿ ਸਾਡੇ ਦਿਲ ਨੂੰ ਵੀ ਤੰਦਰੁਸਤ ਸਿਹਤਮੰਦ ਰੱਖਦੇ ਆ।
ਬਰੋਕਲੀ ਜਿਵੇਂ ਕਰੂਸੀਫੇਰਸ ਸਬਜ਼ੀਆਂ ਦੀ ਕੈਟਾਗਰੀ ਦੇ ਵਿੱਚ ਆਉਂਦੀ ਹੈ ਅਤੇ ਇਸ ਕਰਕੇ ਐ ਐਥਰੋਸਕਲੀਰੋਸਿਸ ਦੇ ਜੋਖਮ ਨੂੰ ਘੱਟ ਕਰ ਦਿੰਦੀ ਹੈ, ਯਾਨੀ ਕਿ ਨਾੜੀਆਂ ਦੇ ਅੰਦਰ ਜੋ ਪਲੇਕ ਜੰਮ ਜਾਂਦੇ ਨੇ, ਖੂਨ ਦਾ ਸਪਲਾਈ ਜਿਹੜੀ ਸਾਡੇ ਦਿਲ ਨੂੰ ਘੱਟ ਜਾਂਦੀ ਹੈ, ਉਹਨਾਂ ਨੂੰ ਵੀ ਇਹ ਉੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ, ਐਥਰੋਸਕਲੋਰਸਿਸ ਵਗੈਰਾ, ਉਹਨਾਂ ਤੋਂ ਵੀ ਸਾਨੂੰ ਬਚਾ ਕੇ ਰੱਖਦੀ ਹੈ। ਇਸ ਕਰਕੇ ਬਰੋਕਲੀ ਜ਼ਰੂਰ ਖਾਣੀ ਚਾਹੀਦੀ ਹੈ। ਇਹ ਦਿਲ ਦੇ ਦੌਰੇ ਅਤੇ ਸਟਰੋਕ ਤੋਂ ਦੇ ਖਤਰਿਆਂ ਨੂੰ ਵੀ ਘੱਟ ਕਰਦੀ ਹੈ ਕਾਫੀ ਹੱਦ ਤੱਕ ਜਿਹੜੀ ਬਰੋਕਲੀ ਜਦੋਂ ਅਸੀਂ ਖਾਂਦੇ ਹਾਂ। ਇਹਦੇ ਵਿੱਚ ਕਿਉਂਕਿ ਗੁਣ ਹੁੰਦੇ ਨੇ। ਹੱਡੀਆਂ ਦੀ ਸਿਹਤ ਵਾਸਤੇ ਬਹੁਤ ਵਧੀਆ। ਬਰੋਕਲੀ ਕੈਲਸ਼ੀਅਮ ਨਾਲ ਭਰਪੂਰ ਹੁੰਦੀ ਹੈ ਅਤੇ ਕੈਲਸ਼ੀਅਮ ਹੱਡੀਆਂ ਵਾਸਤੇ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਵਿਟਾਮਿਨ ਕੇ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਤੁਹਾਡੀਆਂ ਹੱਡੀਆਂ ਨੂੰ ਕੈਲਸ਼ੀਅਮ ਨੂੰ ਜਜ਼ਬ ਕਰਨ ਅਤੇ ਵਰਤਣ ਲਈ ਮਦਦ ਕਰਨ ਲਈ ਲੋੜੀਂਦਾ ਹੁੰਦਾ, ਕਿਉਂਕਿ ਵਿਟਾਮਿਨ ਕੇ ਕੈਲਸ਼ੀਅਮ ਨੂੰ ਹਜ਼ਮ ਕਰਨ ਵਾਸਤੇ ਲੋੜੀਂਦਾ। ਕੈਲਸ਼ੀਅਮ ਅਤੇ ਵਿਟਾਮਿਨ ਕੇ ਨਾਲ ਭਰਪੂਰ ਜਿਹੜੀ ਖੁਰਾਕ ਆ, ਉਹ ਔਸਟੀਓਪੋਰੋਸਿਸ ਵਰਗੀਆਂ ਜਿਹੜੀਆਂ ਹੱਡੀਆਂ ਦੇ ਜਿਹੜੇ ਮਿਨਰਲ ਦੇ ਮਤਲਬ ਕਮੀ ਦਾ ਕਰਕੇ ਉਹ ਜਿਹੜਾ ਜੋਖਮ ਬਣਿਆ ਹੁੰਦਾ ਔਸਟੀਓਪੋਰੋਸਿਸ ਦੀ ਬਿਮਾਰੀ ਦਾ, ਹੱਡੀਆਂ ਦਾ ਇੱਕ ਰੋਗ ਹੁੰਦਾ, ਅਸੀਂ ਉਹਨੂੰ ਔਸਟੀਓਪੋਰੋਸਿਸ ਬੋਲ ਦਿੰਦੇ ਹਾਂ, ਉਹਨੂੰ ਵੀ ਘੱਟ ਕਰਦੀ ਹੈ। ਹੁਣ ਸਾਡੀ ਡਾਈਜੈਸ਼ਨ ਜਿਹੜੀ ਪਾਚਨ ਸ਼ਕਤੀ ਹੈ, ਉਹਨੂੰ ਕਿਵੇਂ ਸੁਧਾਰਦੀ ਹੈ? ਕਿਉਂਕਿ ਬਰੋਕਲੀ ਫਾਈਬਰ ਦਾ ਬਹੁਤ ਵਧੀਆ ਸਰੋਤ ਹੈ ਅਤੇ ਫਾਈਬਰ ਦੇ ਨਾਲ ਭਰਪੂਰ ਜਿਹੜੀ ਖੁਰਾਕ ਹੈ, ਉਹ ਨਿਯਮਤਾਂ ਨੂੰ ਉਤਸ਼ਾਹਿਤ ਕਰਦੀ ਹੈ, ਕਬਜ਼ ਨੂੰ ਦੂਰ ਕਰਦੀ ਹੈ, ਕਿਉਂਕਿ ਬਰੋਕਲੀ ਦੇ ਵਿੱਚ ਘੁਲਣਸ਼ੀਲ ਜਿਹੜਾ ਫਾਈਬਰ ਹੈ ਨਾ, ਉਹ ਕੋਲਨ ਦੀ ਜਿਹੜੇ ਕੈਂਸਰ ਆ, ਉਹਦੇ ਉਹਦੇ ਜੋਖਮ ਨੂੰ ਵੀ ਘੱਟ ਕਰ ਦਿੰਦਾ। ਇਸ ਕਰਕੇ ਬਰੋਕਲੀ ਬਲੱਡ ਸ਼ੂਗਰ ਨੂੰ ਵੀ ਨਿਯਮਿਤ ਕਰਦੀ ਹੈ, ਕਿਉਂਕਿ ਇਹਦੇ ਵਿੱਚ ਫਾਈਬਰ ਕਾਫੀ ਮਾਤਰਾ ਦੇ ਵਿੱਚ ਹੁੰਦਾ। ਫਾਈਬਰ ਨਾਲ ਭਰਪੂਰ ਖੁਰਾਕ ਜਿਹੜੀ ਆ, ਉਹ ਬਲੱਡ ਸ਼ੂਗਰ ਦੇ ਪੱਧਰ ਨੂੰ ਘਟਾ ਦਿੰਦੀ ਆ, ਖਾਸ ਕਰਕੇ ਟਾਈਪ ਟੂ ਦੇ ਜੋਖਮ ਨੂੰ ਘੱਟ ਕਰ ਸਕਦੀ। ਖੋਜਾਂ ਵਿੱਚ ਪਾਇਆ ਗਿਆ ਕਿ ਜਿਹੜੇ ਲੋਕ ਨਿਯਮਿਤ ਤੌਰ 'ਤੇ ਬਰੋਕਲੀ ਖੁਰਾਕ ਲੈਂਦੇ ਆ, ਉਹਨਾਂ ਵਿੱਚ ਟਰਾਈਗਲਾਈਸਰਾਈਡਸ ਦੀ ਘੱਟ ਘਣਤਾ ਵਾਲੇ ਲਿਪੋਪ੍ਰੋਟੀਨ, ਜਿਹੜੇ ਕੋਲੈਸਟਰੋਲ, ਜਾਣੀ ਕਿ ਜਿਹਨੂੰ ਬੁਰਾ ਕੋਲੈਸਟਰੋਲ ਕਹਿ ਦਿੰਦੇ ਆਪਾਂ, ਐਲ ਡੀ ਐਲ, ਉਹਦੇ ਵਿੱਚ ਵੀ ਕਮੀ ਆ ਜਾਂਦੀ ਹੈ। ਯਾਨੀ ਕਿ ਜਦੋਂ ਤੁਹਾਡਾ ਮਾੜਾ ਕੋਲੈਸਟਰੋਲ ਜਿਹੜਾ ਵਾ ਜਾਂ ਮਾੜੀ ਚਰਬੀ ਵਧੀ ਹੁੰਦੀ ਹੈ, ਅਤੇ ਬਰੋਕਲੀ ਉਹਦੇ ਵਿੱਚ ਵੀ ਠੀਕ ਰਹਿੰਦੀ ਹੈ। ਹੁਣ ਮਾਨਸਿਕ ਗਿਰਾਵਟ ਨੂੰ ਕਿਵੇਂ ਘੱਟ ਕਰਦਾ ਹੈ? ਸਾਡੀ ਜਿਹੜੀ ਮੈਂਟਲੀ ਤੌਰ 'ਤੇ ਡਿਕਲਾਈਨਸ ਹੁੰਦੀਆਂ ਨੇ, ਕੋਗਨੀਸ਼ਨ ਵਗੈਰਾ, ਕਿਉਂਕਿ ਬਰੋਕਲੀ ਅਤੇ ਹੋਰ ਜਿੰਨੀਆਂ ਵੀ ਹਰੀਆਂ ਸਬਜ਼ੀਆਂ ਨੇ, ਇਹਨਾਂ ਵਿੱਚ ਇੱਕ ਬਾਇਓ ਐਕਟਿਵ ਮਿਸ਼ਰਣ ਨੂੰ ਜਿਹੜਾ ਵਾ ਉਹ ਬੋਧਾਤਮਕ ਸਾਡੀ ਸਿਹਤ ਦੇ ਸੁਧਾਰ ਵਿੱਚ ਸੁਧਾਰ ਲੈ ਕੇ ਆਉਂਦਾ, ਕਿ ਇਹਨਾਂ ਸਬਜ਼ੀਆਂ ਵਿੱਚ ਜਿਹਦੇ ਨਾਲ ਜਿਹੜੀ ਭਰਪੂਰ ਖੁਰਾਕ ਜਦੋਂ ਅਸੀਂ ਖਾਂਦੇ ਹਾਂ ਅਤੇ ਮਾਨਸਿਕ ਗਿਰਾਵਟ ਜਿਹੜੀ ਸਾਡੀ ਯਾਦਦਾਸ਼ਤ ਵਗੈਰਾ ਜਾਂ ਸਾਡੀ ਬੋਧ ਸ਼ਕਤੀ ਜਿਹੜੀ ਕਮਜ਼ੋਰ ਹੁੰਦੀ ਹੈ, ਉਹਨੂੰ ਵੀ ਅਸੀਂ ਰੋਕ ਸਕਦੇ ਹਾਂ, ਘੱਟ ਕਰ ਸਕਦੇ ਹਾਂ। ਅਤੇ ਦਿਮਾਗੀ ਪ੍ਰਣਾਲੀ ਦੇ ਕੰਮ ਜਿਹੜੇ ਆ, ਉਹ ਏਜਡ ਪਰਸਨ ਨੂੰ ਵੀ ਕਰਨ ਦੇ ਵਿੱਚ ਬਹੁਤ ਹੈਲਪ ਮਿਲਦੀ ਹੈ। ਹੁਣ ਮੂੰਹ ਦੀ ਸਿਹਤ ਦੇ ਵਿੱਚ ਵੀ ਇਹ ਸੁਧਾਰ ਕਰਦਾ ਹੈ ਸਾਡੀ ਜੇ, ਕਿਉਂਕਿ ਬਰੋਕਲੀ ਕੈਲਸ਼ੀਅਮ, ਵਿਟਾਮਿਨ ਸੀ ਹੁੰਦਾ ਅਤੇ ਇਹ ਇੱਕ ਚੰਗੀ ਪੌਸ਼ਟਿਕ ਤੱਤ ਚੰਗੀ ਮੂੰਹ ਦੀ ਸਿਹਤ ਲਈ ਜ਼ਰੂਰੀ ਹੈ, ਇਹ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ। ਇਸ ਕਰਕੇ ਪੈਰੀਓਡੈਂਟਲ ਜਿਹੜੇ ਬਿਮਾਰੀਆਂ ਦੇ ਖਤਰੇ ਨੂੰ ਵੀ ਇਹ ਘੱਟ ਕਰ ਦਿੰਦੀ ਹੈ, ਮੂੰਹ ਦੇ ਕੈਂਸਰ ਦੇ ਖਤਰੇ ਨੂੰ ਵੀ ਘੱਟ ਕਰਦੀ ਹੈ। ਸਿਹਤਮੰਦ ਗਰਭ ਅਵਸਥਾ, ਯਾਨੀ ਕਿ ਬਰੋਕਲੀ ਦੇ ਵਿੱਚ ਫੋਲੇਟ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ, ਕਿਉਂ ਗਰਭਵਤੀ ਔਰਤਾਂ ਲਈ ਜਿਹੜਾ ਜਿਹੜਾ ਬਹੁਤ ਇੱਕ ਜ਼ਰੂਰੀ ਹੁੰਦਾ ਫੋਲੇਟ ਜਿਹੜਾ, ਕਿਉਂਕਿ ਜਿੰਨਾ ਨੂੰ ਮਤਲਬ ਜਦੋਂ ਫੋਲੇਟ ਦੀ ਕਮੀ ਹੁੰਦੀ ਹੈ ਤਾਂ ਬੱਚਿਆਂ ਦੀ ਰੀੜ੍ਹ ਦੀ ਹੱਡੀ ਦੀ ਖਰਾਬੀ ਦੇ ਜੋਖਮ ਜਿਹੜੇ ਹੁੰਦੇ ਆ ਉਹ ਉਹ ਵੱਧ ਜਾਂਦੇ ਆ। ਅਤੇ ਇਸ ਕਰਕੇ ਜਦੋਂ ਫੋਲੇਟ ਵਾਲੀ ਖੁਰਾਕ ਲੈਣ ਵਾਲੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਜਿਹੜੇ ਪੇਟ ਵਿੱਚ ਪਲਣ ਵਾਲੇ ਬੱਚੇ ਨੇ ਉਹ ਵੀ ਤੰਦਰੁਸਤ ਰਹਿੰਦੇ ਨੇ, ਜਦੋਂ ਪੂਰੀ ਮਾਤਰਾ ਦੇ ਵਿੱਚ ਅਸੀਂ ਫੋਲੇਟ ਵਾਲੀ ਖੁਰਾਕ ਲੈਂਦੇ। ਸਾਡੀ ਚਮੜੀ ਦੀ ਚਮਕ ਵਾਸਤੇ ਵੀ ਬਹੁਤ ਜ਼ਰੂਰੀ ਵਧੀਆ ਹੈ, ਕਿਉਂਕਿ ਸਿਹਤ ਨੂੰ ਸੁਧਾਰਨ ਅਤੇ ਬਿਮਾਰੀਆਂ ਦੇ ਰੋਕਣ ਦੇ ਨਾਲ ਨਾਲ ਬਰੋਕਲੀ ਤੁਹਾਡੀ ਚਮੜੀ ਨੂੰ ਵੀ ਚਮਕ ਦੇ ਦਿੰਦੀ ਹੈ, ਕਿਉਂਕਿ ਵਿਟਾਮਿਨ ਸੀ ਬਹੁਤ ਹੁੰਦਾ ਇਹਦੇ ਵਿੱਚ, ਅਤੇ ਵਿਟਾਮਿਨ ਸੀ ਜਿਹੜਾ ਸਾਡੇ ਅੰਦਰ ਕੋਲੇਜਨ ਪੈਦਾ ਕਰਦਾ, ਕਿਉਂਕਿ ਕੋਲੇਜਨ ਪੈਦਾ ਕਰਨ ਲਈ ਜਿਹੜਾ ਕੁਦਰਤੀ ਤੌਰ 'ਤੇ ਵਿਟਾਮਿਨ ਸੀ ਦੀ ਸਾਨੂੰ ਬਹੁਤ ਲੋੜ ਹੁੰਦੀ ਹੈ। ਉਹ ਕੋਲੇਜਨ ਇੱਕ ਪ੍ਰੋਟੀਨ ਜੋ ਚਮੜੀ ਦੇ ਸੈੱਲਾਂ ਦਾ ਨਿਰਮਾਣ ਬਲਾਕ ਹੈ। ਬਰੋਕਲੀ ਚਮੜੀ ਦੇ ਨੁਕਸਾਨ ਨੂੰ ਵੀ ਰੋਕ ਦਿੰਦੀ ਹੈ, ਝੁਰੜੀਆਂ ਨੂੰ ਠੀਕ ਕਰਦੀ ਹੈ ਅਤੇ ਚਮੜੀ ਦੀ ਜਿਹੜੀ ਦਿੱਖ ਆ ਉਹਨੂੰ ਸੁਧਾਰਦੀ ਹੈ, ਉਹਦੇ ਵਿੱਚ ਵੀ ਇਹਦਾ ਰੋਲ ਪਾਇਆ ਗਿਆ। ਹੁਣ ਬਰੋਕਲੀ ਵਿਟਾਮਿਨ, ਖਣਿਜ ਅਤੇ ਮਿਸ਼ਰਣ ਵਗੈਰਾ ਜਿਹੜੇ ਇਹਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਵਧੀਆ ਹੁੰਦੇ ਨੇ, ਕਿਉਂਕਿ ਇਹਦੇ ਵਿੱਚ ਕਾਫੀ ਹੱਦ ਤੱਕ ਸਾਨੂੰ ਫਾਈਬਰ ਵਗੈਰਾ ਮਿਲ ਜਾਂਦਾ, ਜਿਵੇਂ ਵਿਟਾਮਿਨ ਸੀ, ਏ, ਈ ਅਤੇ ਕੇ। ਇਹਦੀ ਕਾਫੀ ਹੱਦ ਤੱਕ ਜਿਹੜੇ ਸਾਡੇ ਇਮਿਊਨਿਟੀ ਦੇ ਸਿਸਟਮ ਵਾਸਤੇ ਸਾਨੂੰ ਬਹੁਤ ਵਧੀਆ ਨੇ, ਹੱਡੀਆਂ ਵਾਸਤੇ ਬਹੁਤ ਲਾਹੇਵੰਦ ਹੈ ਅਤੇ ਸਾਨੂੰ ਬਿਮਾਰੀਆਂ ਨਾਲ ਲੜਨ ਵਾਸਤੇ ਵੀ ਤਾਕਤ ਦਿੰਦੀ ਹੈ। ਇਹਦੇ ਵਿੱਚ ਕੈਲਸ਼ੀਅਮ, ਆਇਰਨ, ਪੋਟਾਸ਼ੀਅਮ ਜੋ ਕਿ ਉਹ ਵੀ ਹੱਡੀਆਂ ਵਾਸਤੇ ਅਤੇ ਮਸਲ ਵਾਸਤੇ ਖਾਸ ਕਰਕੇ ਬਹੁਤ ਜ਼ਰੂਰੀ ਹੈਗੇ ਆ। ਹੋਰ ਜਿਵੇਂ ਇਹਦੇ ਵਿੱਚ ਸਾਨੂੰ ਐਂਟੀ ਆਕਸੀਡੈਂਟ ਮਿਲ ਜਾਂਦੇ, ਜਿਵੇਂ vitamin C, E, beta carotene ਹੁੰਦੇ ਨੇ ਇਹਦੇ ਵਿੱਚ, ਫਲੇਵੋਨੋਇਡ ਜੋ ਕਿ ਸੈੱਲਾਂ ਦੇ ਨੁਕਸਾਨ, ਸੈੱਲਾਂ ਦਾ ਜਿਹੜੇ ਸਾਡੇ ਖੂਨ ਦੇ ਸੈੱਲ ਹੁੰਦੇ ਨੇ ਜਾਂ ਸਾਡੇ ਦਿਮਾਗ ਦੇ ਅੰਦਰ ਸੈੱਲ ਹੁੰਦੇ ਨੇ, ਉਹਨਾਂ ਨੂੰ ਸਿਹਤਮੰਦ ਰੱਖਦੀ ਹੈ। ਬਾਇਓ ਐਕਟਿਵ ਮਿਸ਼ਰਣ ਇਹਦੇ ਵਿੱਚ ਬਹੁਤ ਵਧੀਆ ਹੁੰਦੇ ਨੇ, ਗਲੂਕੋਸੀਨੋਲੇਟਸ, ਸਲਫੋਰਾਫੇਨ ਜਿਹੜੇ ਆ ਜਾਂ ਇੰਡੋਲ ਥ੍ਰੀ ਕਾਰਬੀਨੋਲ ਜੋ ਕਿ ਐਂਟੀ ਇਨਫਲਾਮ ਵਿਰੋਧੀ ਹੁੰਦੇ, ਸੋਜ ਨੂੰ ਘੱਟ ਕਰਦੇ, ਇਹ ਵੀ ਬਰੋਕਲੀ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਪਾਏ ਜਾਂਦੇ। ਅਤੇ ਘੁਲਣਸ਼ੀਲ ਫਾਈਬਰ ਜਿਹੜਾ ਵਾ ਉਹਦੀ ਇਹ ਉਹ ਵੀ ਇਹਦੇ ਵਿੱਚ ਕਾਫੀ ਵਧੀਆ ਮਾਤਰਾ ਦੇ ਵਿੱਚ ਹੁੰਦਾ। ਹੁਣ ਬਰੋਕਲੀ ਦੀ ਆਪਾਂ ਗੱਲ ਕਰੀਏ ਇਹਦੇ ਪੋਸ਼ਣ ਸੰਬੰਧੀ, ਇੱਕ ਸਰਵਿੰਗ ਦੇ ਵਿੱਚ ਜਾਂ ਕਿੰਨੇ ਹੁੰਦੇ ਆ, ਲਗਭਗ ਇੱਕ ਕੱਚੀ ਬਰੋਕਲੀ ਜਿਹੜੀ ਆ ਉਹਦੀ ਪਰ ਸਰਵਿੰਗ ਇੱਕ ਕੱਪ, ਅਗਰ ਆਪਾਂ ਇੱਕ ਕੱਪ ਨੂੰ ਲੈ ਕੇ ਚੱਲੀਏ ਤਾਂ ਸਾਨੂੰ ਚੌਵੀ ਕੈਲਰੀਜ਼ ਮਿਲ ਜਾਂਦੀਆਂ, ਚਰਬੀ ਇਹਦੇ ਵਿੱਚ ਜ਼ੀਰੋ ਗ੍ਰਾਮ ਹੁੰਦੀ ਹੈ, ਪ੍ਰੋਟੀਨ ਦੋ ਗ੍ਰਾਮ ਹੁੰਦਾ।
ਫਾਈਬਰ ਦੋ ਗ੍ਰਾਮ ਤੇ ਕੈਲਸ਼ੀਅਮ ਪੈਂਤੀ ਮਿਲੀਗ੍ਰਾਮ ਇਹਦੇ ਵਿੱਚੋਂ ਮਿਲ ਜਾਂਦਾ। ਆਇਰਨ ਜ਼ੀਰੋ ਪੁਆਇੰਟ ਪੰਜ, ਪੋਟਾਸ਼ੀਅਮ ਦੋ ਸੌ ਤੀਹ ਮਿਲੀਗ੍ਰਾਮ, ਮੈਗਨੀਸ਼ੀਅਮ ਸੋਲਾਂ ਮਿਲੀਗ੍ਰਾਮ ਤੇ ਵਿਟਾਮਿਨ ਸੀ ਚਾਲੀ ਮਿਲੀਗ੍ਰਾਮ, ਫੋਲੇਟ ਉਣਾਸੀ ਮਿਲੀਗ੍ਰਾਮ ਤੇ ਵਿਟਾਮਿਨ ਕੇ ਸਤੱਤਰ ਮਿਲੀਗ੍ਰਾਮ ਇਹਦੇ ਵਿੱਚੋਂ ਸਾਨੂੰ ਮਿਲ ਜਾਂਦਾ। ਹੁਣ ਖਾਣਾ ਪਕਾਉਣ ਦੇ ਨਾਲ ਇਹਦੇ ਨਾ ਕਈ ਵਾਰੀ ਜ਼ਿਆਦਾ ਉਬਾਲਣ ਨਾਲ ਜਾਂ ਜ਼ਿਆਦਾ ਕਰਨ ਦੇ ਨਾਲ ਇਹਦੇ ਤੱਤ ਕੁਛ ਘੱਟ ਜਾਂਦੇ ਆ। ਬਰੋਕਲੀ ਪਕਾਉਣ ਨਾਲ ਇਸ ਦੀ ਪੌਸ਼ਟਿਕ ਰਚਨਾ ਬਦਲ ਸਕਦੀ ਹੈ, ਯਾਨੀ ਕਿ ਖੁਰਾਕੀ ਤੱਤ ਇਹਦੇ ਜਿਹੜੇ ਆ ਉਹ ਬਦਲ ਜਾਂਦੇ ਜਦੋਂ ਅਸੀਂ ਗਲਤ ਤਰੀਕੇ ਨਾਲ ਇਹਨੂੰ ਜਾਂ ਜ਼ਿਆਦਾ ਓਵਰ ਕੁੱਕ ਕਰਦੇ ਹਾਂ। ਇਸ ਕਰਕੇ ਬੈਟਰ ਤੇ ਇਹ ਆ ਕਿ ਧੋ ਬਣਾ ਕੇ ਤੁਸੀਂ ਇਹਨੂੰ ਕੱਚੀ ਖਾਓ। ਜਿਵੇਂ ਬਰੋਕਲੀ ਨੂੰ ਜੇ ਤੁਸੀਂ ਪਕਾਉਂਦੇ ਆ ਤੇ ਉਹਦੇ ਵਿਟਾਮਿਨ ਸੀ ਦੀ ਮਾਤਰਾ ਵੀ ਘੱਟ ਜਾਂਦੀ ਹੈ ਅਗਰ ਤੁਸੀਂ ਜ਼ਿਆਦਾ ਇਹਨੂੰ ਸਾੜ ਲੈਂਦੇ ਹੋ ਤੇ ਜਾਂ ਜ਼ਿਆਦਾ ਓਵਰ ਕੁਕਿੰਗ ਕਰ ਲੈਂਦੇ ਹੋ ਤਾਂ ਫਿਰ ਇਹਦੇ ਕਾਫੀ ਹੱਦ ਤੱਕ ਜਿਹੜੇ ਪੌਸ਼ਟਿਕ ਤੱਤ ਅਗਰ ਤੁਸੀਂ ਪੂਰੀ ਮਾਤਰਾ ਦੇ ਵਿੱਚ ਲੈ ਕੇ ਇਹਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਇਹਨੂੰ ਹਲਕਾ ਜਿਹਾ ਭੁੰਨ ਕੇ ਜਾਂ ਕੱਚਾ ਖਾਓ, ਠੀਕ ਹੈ। ਖੋਜਾਂ ਦੱਸਦੀਆਂ ਨੇ ਕਿ ਬਰੋਕਲੀ ਨੂੰ ਭੁੰਨਣ ਨਾਲ ਇਸ ਦੀ ਪੌਸ਼ਟਿਕ ਰਚਨਾ ਦੇ ਮਤਲਬ ਜਿਹੜੇ ਨਾ ਜ਼ਿਆਦਾ ਭੁੰਨਣ ਦੇ ਨਾਲ ਨੁਕਸਾਨ ਹੁੰਦੇ। ਲਾਈਟ ਅਗਰ ਤੁਸੀਂ ਭੁੰਨਦੇ ਜੇ ਤੇ ਬਹੁਤਾ ਫਰਕ ਨਹੀਂ ਪੈਂਦਾ। ਖਾਣਾ ਪਕਾਉਣ ਦਾ ਤਰੀਕਾ ਜੋ ਬਰੋਕਲੀ ਨੂੰ ਸਭ ਤੋਂ ਵੱਧ ਪੌਸ਼ਟਿਕ ਤੱਤ ਕੱਢਦਾ, ਉਬਾਲਣਾ, ਯਾਨੀ ਕਿ ਉਬਾਲਣ ਦੇ ਨਾਲ ਇਹਦੇ ਵਿੱਚੋਂ ਅਗਰ ਜ਼ਿਆਦਾ ਤੁਸੀਂ ਉਬਾਲ ਲੈਂਦੇ ਜੇ ਤੇ ਕਾਫੀ ਹੱਦ ਤੱਕ ਇਹਦੇ ਵਿੱਚੋਂ ਜਿਹੜੇ ਖੁਰਾਕੀ ਤੱਤ ਨੇ ਉਹ ਨਿਕਲ ਜਾਂਦੇ। ਇਸ ਕਰਕੇ ਉਹਦਾ ਵੀ ਧਿਆਨ ਰੱਖਣਾ। ਇਸ ਨੂੰ ਤੁਸੀਂ ਪਕਾਉਣਾ ਵੀ ਅਗਰ ਤੁਸੀਂ ਸਟੀਮ ਨਾਲ ਕਰ ਸਕਦੇ ਜੇ, ਇਹਨੂੰ ਹਲਕਾ ਭੁੰਨ ਸਕਦੇ ਜੇ, ਮਾਈਕਰੋਵੇਵਿੰਗ ਦੇ ਰਾਹੀਂ ਵੀ ਕਰ ਸਕਦੇ ਹੋ। ਬਰੋਕਲੀ ਨੂੰ ਸਾਵਧਾਨ ਕੁਛ ਕੋਈ ਵੀ ਜਿਹੜੀ ਅਸੀਂ ਸਬਜ਼ੀ ਜਾਂ ਕੋਈ ਖਾਣਾ ਖਾਣਾ ਹੁੰਦਾ, ਉਹਦੇ ਨਾਲ ਸਾਨੂੰ ਕੁਝ ਬਿਮਾਰੀਆਂ ਦੇ ਵਿੱਚ ਜਾਂ ਕੁਝ ਕੁ ਜਿਹੜੀਆਂ ਦਵਾਈਆਂ ਅਸੀਂ ਨਾਲ ਲੈਂਦੇ ਹਾਂ, ਉਹਨਾਂ ਦੇ ਵਿੱਚ ਵੀ ਸਾਨੂੰ ਉਹਨਾਂ ਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ। ਹੁਣ ਜ਼ਿਆਦਾਤਰ ਲੋਕਾਂ ਲਈ ਬਰੋਕਲੀ ਇੱਕ ਸਿਹਤਮੰਦ ਜਿਹੜਾ ਵਿਕਲਪ ਹੈਗਾ, ਵਧੀਆ ਹੈਗਾ, ਪਰ ਕੁਝ ਇਸ ਨੂੰ ਸੀਮਿਤ ਕਰਨ ਜਾਂ ਬਚਣ ਦੀ ਵੀ ਲੋੜ ਹੋ ਸਕਦੀ ਹੈ। ਜਿਵੇਂ ਖੂਨ ਪਤਲਾ ਕਰਨ ਵਾਲੀਆਂ ਦਵਾਈਆਂ ਅਗਰ ਤੁਸੀਂ ਲੈਂਦੇ ਹੋ ਤਾਂ ਉਦੋਂ ਵੀ ਸਾਨੂੰ ਬਰੋਕਲੀ ਜਿਹੜੀ ਆ ਉਹ ਡਾਕਟਰ ਦੀ ਸਲਾਹ ਨਾਲ ਲੈਣੀ ਚਾਹੀਦੀ ਹੈ, ਕਿਉਂਕਿ ਬਰੋਕਲੀ ਦੇ ਵਿੱਚ ਵਿਟਾਮਿਨ ਕੇ ਹੁੰਦਾ, ਜੋ ਕਿ ਜੈਂਟੈਵਨ ਵਰਗੀਆਂ ਜਿਹੜੀਆਂ ਜਿਹੜੀਆਂ ਕੁਛ ਦਵਾਈਆਂ ਹੁੰਦੀਆਂ ਨੇ ਸਾਡੀਆਂ ਵਾਰਫਰੀਨ ਵਰਗੀਆਂ, ਉਹ ਖੂਨ ਪਤਲਾ ਕਰਨ ਨੂੰ ਜੋ ਅਸੀਂ ਦਿੰਦੇ ਹਾਂ, ਉਹਨਾਂ ਦੇ ਨਾਲ ਇਹ ਕਈ ਵਾਰੀ ਇੰਟਰਫੇਅਰ ਕਰ ਜਾਂਦੀਆਂ। ਹੁਣ ਥਾਇਰਾਇਡ ਦੀ ਸਿਹਤ ਜਦੋਂ ਚੱਲਦੀ ਹੈ ਤੇ ਬਰੋਕਲੀ ਦੇ ਵਿੱਚ ਗਾਇਟਰੋਜਨ ਨਾਮਕ ਇੱਕ ਮਿਸ਼ਰਣ ਹੁੰਦਾ ਜੋ ਕਿ ਥਾਇਰਾਇਡ ਦੀ ਫੰਕਸ਼ਨ ਨੂੰ ਪ੍ਰਭਾਵਿਤ ਕਰ ਦਿੰਦਾ, ਉਹਦਾ ਵੀ ਸਾਨੂੰ ਰੱਖਣਾ ਚਾਹੀਦਾ ਥਾਇਰਾਇਡ ਵਾਲੇ ਮਰੀਜ਼ਾਂ ਨੂੰ। ਅਲਰਜੀ ਹਾਲਾਂਕਿ ਬਹੁਤ ਘੱਟ ਹੁੰਦੀ ਹੈ, ਅਗਰ ਬਰੋਕਲੀ ਖਾਣ ਦੇ ਨਾਲ ਤੁਹਾਡੇ ਮੂੰਹ 'ਤੇ ਸੋਜ ਪੈਂਦੀ ਹੈ ਜਾਂ ਪੇਟ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਲਾਹ ਜ਼ਰੂਰ ਲੈ ਲਓ। ਬਰੋਕਲੀ ਨੂੰ ਤੁਸੀਂ ਸਵਾਦੀ ਬਣਾਉਣ ਵਾਸਤੇ ਥੋੜ੍ਹਾ ਉਹਦੇ 'ਤੇ ਨਮਕ ਜਾਂ ਕੋਈ ਮਿਰਚ ਜਾਂ ਲਸਣ, ਨਿੰਬੂ ਦਾ ਰਸ ਵਗੈਰਾ ਪਾ ਸਕਦੇ ਹੋ, ਥੋੜ੍ਹੀ ਮਾਤਰਾ ਦੇ ਵਿੱਚ, ਜ਼ਿਆਦਾ ਨਹੀਂ। ਖਾਸ ਕਰਕੇ ਨਮਕ ਅਗਰ ਤੁਹਾਨੂੰ ਬਲੱਡ ਪ੍ਰੈਸ਼ਰ ਜਾਂ ਗੁਰਦਿਆਂ ਦੇ ਰੋਗ ਹੈਗੇ। ਮਿੱਠਾ ਇਹਦੇ ਵਿੱਚ ਐਡ ਨਹੀਂ ਕਰਨਾ ਅਗਰ ਤੁਹਾਨੂੰ ਸ਼ੂਗਰ ਹੈਗੀ ਹੈ।
ਸ਼ਾਰਟ ਦੇ ਵਿੱਚ ਅਸੀਂ ਕਹਿ ਲਈਏ ਕਿ ਬਰੋਕਲੀ ਇੱਕ ਬਹੁਤ ਵਧੀਆ ਸਬਜ਼ੀ ਹੈ, ਜੋ ਸਿਹਤਮੰਦ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੀ ਹੈ, ਵਿਟਾਮਿਨ, ਮਿਨਰਲਸ, ਐਂਟੀਆਕਸੀਡੈਂਟ ਅਤੇ ਫਾਈਬਰ। ਸੋ ਬਰੋਕਲੀ ਨੂੰ ਆਪਣੀ ਖੁਰਾਕ ਦਾ ਹਿੱਸਾ ਬਣਾਓ ਅਤੇ ਕਿ ਆਪਣੀਆਂ ਕਾਫੀ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਕਰੋਨਿਕ ਡਿਸੀਜ਼ ਨੇ, ਉਹਨਾਂ ਤੋਂ ਛੁਟਕਾਰੇ ਪਾਓ। ਕੈਂਸਰ ਵਰਗਿਆਂ ਰੋਗਾਂ ਤੋਂ ਵੀ ਬਚਾਅ ਕਰ ਸਕਦੀ ਹੈ, ਤੁਹਾਡੀ ਹੈਲਪ ਕਰਦੀ ਹੈ, ਕਿਉਂ ਇਹ ਫਰੀ ਰੈਡੀਕਲਸ ਨੂੰ ਬਾਹਰ ਕੱਢ ਦਿੰਦੀ ਹੈ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਇਹ ਲੈਕਚਰ ਅੱਛਾ ਲੱਗਾ ਹੋਵੇਗਾ। ਅੱਜ ਆਪਾਂ ਬਰੋਕਲੀ ਬਾਰੇ ਗੱਲ ਕੀਤੀ ਹੈ, ਕੱਲ੍ਹ ਆਪਾਂ ਸ਼ਲਗਮ ਬਾਰੇ ਗੱਲ ਕੀਤੀ ਸੀ। ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਗਾਜਰ ਬਾਰੇ ਜਾਂ ਕਿਸੇ ਹੋਰ ਬਾਰੇ ਗੱਲ ਕੀਤੀ ਜਾਵੇ। ਵਾਹਿਗੁਰੂ ਤੁਹਾਡਾ ਭਲਾ ਕਰੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਵੀ ਸਬਸਕ੍ਰਿਪਸ਼ਨ ਵਧਾਓ। ਉਮੀਦ ਹੈ ਕਿ ਸਾਡਾ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਦਾ ਹੋਏਗਾ। ਔਰ ਇਸੇ ਨਾਲ ਹੀ ਇੰਨਾ ਕਹਿ ਕੇ ਸਤਿ ਸ਼੍ਰੀ ਅਕਾਲ, ਮਿਹਰਬਾਨੀ, ਜਿਉਂਦੇ ਵਸਦੇ ਰਹੋ ਭਾਈ।